ਕੋਈ ਮਨੁੱਖ ਜ਼ਿੰਦਗੀ ਦੇ ਵਿੱਚ ਦੁਖੀ ਨਹੀਂ ਹੋਣਾ ਚਾਹੁੰਦਾ ਕਿ ਕੋਈ ਬੰਦਾ ਕਹੇ ਮੈਨੂੰ ਦੁੱਖ ਮਿਲ ਜਾਵੇ, ਮੈਨੂੰ ਬਿਮਾਰੀਆਂ ਲੱਗ ਜਾਣ, ਮੈਂ ਤਕਲੀਫ ਦੇ ਵਿੱਚ ਰਹਾਂ, ਮੈਂ ਭੁੱਖਾ ਰਹਾਂ, ਮੈਨੂੰ ਬਸਤਰ ਕੱਪੜੇ ਨਾ ਮਿਲਣ, ਚੰਗਾ ਪਾ ਨਾ ਸਕਾਂ, ਚੰਗਾ ਪਹਿਨ ਨਾ ਸਕਾਂ, ਚੰਗਾ ਖਾ ਨਾ ਸਕਾਂ, ਮੇਰੇ ਕੋਲ ਸਾਧਨ ਨਾ ਹੋਣ ਆਉਣ ਜਾਣ ਵਾਸਤੇ, ਧਨ ਮਾਇਆ ਮੇਰੇ ਕੋਲ ਨਾ ਹੋਵੇ ਖਰਚਣ ਵਾਸਤੇ, ਸੰਸਾਰਿਕ ਵਸਤੂਆਂ ਪਦਾਰਥਾਂ ਲੈਣ ਦੇਣ ਕਿੱਦਾਂ ਕੋਈ ਕਰੇਗਾ ਜੇ ਉਹਦੇ ਕੋਲ ਨਹੀਂ ਹੋਵੇਗਾ। ਕੋਈ ਚਾਹੁੰਦਾ ਹੈ ਮੈਂ ਮੇਰੇ ਕੋਲ ਕੁਛ ਵੀ ਨਾ ਹੋਵੇ, ਮੈਂ ਹਰ ਪੱਖ ਤੋਂ ਦੁਖੀ ਹੋਵਾਂ? ਨਾ ਤੇ ਕਿਸੇ ਨੇ ਇਹ ਕਦੇ ਆਸ ਉਮੰਗ ਮਨ ਦੇ ਵਿੱਚ ਰੱਖੀ ਹੈ, ਕੀਤੀ ਹੈ, ਤੇ ਸ਼ਾਇਦ ਨਾ ਹੀ ਕੋਈ ਗਾਂਹ ਕਰ ਸਕੇ ਤੇ ਨਾ ਹੀ ਪਿੱਛੇ ਕੋਈ ਐਸਾ ਸੋਚ ਸਕਿਆ ਹੈ। ਹਰ ਬੰਦਾ ਸੁਖੀ ਹੋਣਾ ਚਾਹੁੰਦਾ ਹੈ। ਸੁੱਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਈ। ਕੋਈ ਦੁੱਖ ਨਹੀਂ ਮੰਗਦਾ, ਸੁੱਖ ਹੀ ਮੰਗਦੇ ਨੇ। ਇਹ ਗੱਲ ਵੱਖਰੀ ਏ ਕਿ ਸੁੱਖ ਲੈਣ ਦੀ ਜੁਗਤੀ, ਸੁੱਖ ਲੈਣ ਦਾ ਢੰਗ ਜਿਹੜਾ ਹੈ ਉਹ ਉਹਨਾਂ ਦਾ ਗਲਤ ਹੋ ਸਕਦਾ ਹੈ, ਪਰ ਕੋਈ ਵੀ ਬੰਦਾ ਨਹੀਂ ਚਾਹੁੰਦਾ ਕਿ ਉਹਦੇ ਜੀਵਨ ਦੇ ਵਿੱਚ ਦੁੱਖ ਹੋਵੇ, ਤਕਲੀਫਾਂ ਹੋਣ। ਹਰ ਬੰਦਾ ਖੁਸ਼ੀ ਚਾਹੁੰਦਾ ਹੈ। ਉਹਦੇ ਪਰਿਵਾਰ ਵਿੱਚ, ਉਹਦੇ ਜੀਵਨ ਵਿੱਚ, ਉਹਦੇ ਧੀਆਂ ਪੁੱਤਰ ਜਿਹੜੇ ਨੇ ਉਹ ਹੱਸਦੇ ਵਸਦੇ ਰਸਦੇ ਰਹਿਣ, ਖੁਸ਼ ਰਹਿਣ, ਪਰਿਵਾਰਿਕ ਖੁਸ਼ੀਆਂ ਰਹਿਣ, ਬਣੀਆਂ ਰਹਿਣ, ਧਨ ਦੌਲਤ ਪਦਾਰਥ ਘਰ ਬਾਰ ਦੇ ਵਿੱਚ ਬਰਕਰਾਰ ਰਹੇ। ਇਸ ਵਾਸਤੇ ਯਤਨ ਕਰਦਾ ਹੈ, ਉਹ ਧਨ ਕਮਾਉਣ ਦੇ ਯਤਨ ਕਰਦਾ ਹੈ। ਇਹਨਾਂ ਯਤਨਾਂ ਦੇ ਵਿੱਚ ਧਨ ਕਮਾਉਣ ਦੇ ਤਰੀਕੇ ਗਲਤ ਹੋ ਸਕਦੇ ਨੇ, ਪਰ ਉਹਨਾਂ ਦੇ ਪਿੱਛੇ ਆਸ ਜਿਹੜੀ ਹੈ ਉਹ ਇੱਕ ਹੀ ਹੈ, ਸੁੱਖ ਦੀ ਹੈ। ਤੇ ਪਾਤਸ਼ਾਹ ਨੇ ਸਾਨੂੰ ਬਾਣੀ ਦੇ ਵਿੱਚ ਇਹ ਸਮਝਾਇਆ ਹੈ ਕਿ ਮਾਲਕ ਦੀ ਰਜ਼ਾ ਤੋਂ ਬਿਨਾਂ, ਉਹਦੇ ਹੁਕਮ ਤੋਂ ਬਿਨਾਂ ਕੁਛ ਵੀ ਪ੍ਰਾਪਤ ਨਹੀਂ ਹੁੰਦਾ। ਮਨੁੱਖ ਦੇ ਜਿਹੜੇ ਯਤਨ ਨੇ ਨਾ ਪ੍ਰਾਪਤੀ ਦੇ ਵਾਸਤੇ, ਉਹਦੇ ਯਤਨ, ਉਹਦੇ ਉੱਦਮ ਜਿਹੜੇ ਨੇ ਉਹਦੀ ਕਿਰਪਾ ਦੇ ਨਾਲ ਸਫਲ ਹੁੰਦੇ ਨੇ। ਇਹਦਾ ਮਤਲਬ ਇਹ ਨਹੀਂ ਕਿ ਕੋਈ ਉੱਦਮ ਨਾ ਕਰੇ, ਯਤਨ ਨਾ ਕਰੇ। ਯਤਨ ਕਰਨੇ ਚਾਹੀਦੇ ਨੇ, ਉੱਦਮ ਕਰਨੇ ਚਾਹੀਦੇ ਨੇ, ਪਰ ਉੱਦਮ ਯਤਨ ਕਰਦਿਆਂ ਹੋਇਆਂ ਟੇਕ ਜਿਹੜੀ ਹੈ ਉਹ ਵਾਹਿਗੁਰੂ ਦੀ ਕਿਰਪਾ ਦੀ ਹੀ ਰੱਖੇ, ਆਸਰਾ ਉਸ ਮਾਲਕ ਨੂੰ ਹੀ ਸਮਝੇ ਕਿ ਉਹਨੇ ਜੋ ਕਰਨਾ ਹੈ ਉਹ ਹੋਣਾ ਹੈ, ਉਹ ਹੋ ਕੇ ਰਹੇਗਾ।
ਬੰਦਾ ਸੋਚਦਾ ਹੈ ਮੈਂ ਪੱਛਮ ਵੱਲ ਨੂੰ ਜਾਣਾ ਹੈ। ਇਹ ਬਾਣੀ ਦੇ ਵਿੱਚ ਮਹਾਰਾਜ ਨੇ ਕਿਹਾ, ਘਰ ਤੋਂ ਵਿਚਾਰ ਕੀਤੀ, ਤੈਅ ਕੀਤਾ ਕਿ ਅੱਜ ਪੱਛਮ ਵਾਲੇ ਪਾਸੇ ਨੂੰ ਜਾਣਾ ਹੈ, ਆਹ ਕੰਮ ਉੱਥੇ ਜਾ ਕੇ ਕਰਨਾ ਹੈ। ਪਰ ਹੋਇਆ ਕਿ ਉਸ ਨੂੰ ਪੱਛਮ ਵਾਲੀ ਥਾਂ ਤੋਂ ਪਰਮਾਤਮਾ ਨੇ ਪੂਰਬ ਵੱਲ ਭੇਜ ਦਿੱਤਾ। ਉਹਨੇ ਸੋਚਿਆ ਸੀ, ਬੰਦੇ ਨੇ ਸੋਚਿਆ ਸੀ ਇਸ ਦਿਸ਼ਾ ਵੱਲ ਨੂੰ ਜਾਣ ਵਾਸਤੇ, ਪਰ ਉਹਦਾ ਸੋਚਿਆ ਚਿਤਵਿਆ ਜਿਹੜਾ ਸੀ ਨਾ, ਉਹ ਵਿੱਚ ਵਿਚਾਲੇ ਹੀ ਰਹਿ ਗਿਆ। ਪਰਮਾਤਮਾ ਨੂੰ ਕੁਛ ਹੋਰ ਮਨਜ਼ੂਰ ਸੀ। ਮਤਾ ਕਰੈ ਪੱਛਮ ਕੈ ਤਾਈਂ, ਪੂਰਬ ਹੀ ਲੈ ਜਾਤ। ਪੂਰਬ ਹੀ ਲੈ ਜਾਤ, ਪੂਰਬ ਵਾਲੇ ਪਾਸੇ ਨੂੰ ਲੈ ਗਿਆ। ਮਤਾ ਸੋਚ ਤੈਅ ਕੀਤਾ ਸੀ, ਬੰਦੇ ਨੇ ਤੈਅ ਕੀਤਾ ਸੀ, ਪਰ ਹੋਣਾ ਉਹ ਸੀ ਜੋ ਮਾਲਕ ਨੂੰ ਭਾਉਂਦਾ ਸੀ। ਹੁੰਦਾ ਤੇ ਉਹ ਹੈ ਨਾ, ਬੰਦੇ ਦਾ, ਮਨੁੱਖ ਦਾ ਤੈਅ ਕੀਤਾ ਹੋਇਆ ਕੁਛ ਨਹੀਂ ਹੁੰਦਾ, ਜੋ ਪਰਮਾਤਮਾ ਨੇ ਤੈਅ ਕੀਤਾ ਹੁੰਦਾ ਹੈ ਉਹ ਹੋ ਕੇ ਰਹਿੰਦੀ ਹੈ।